ਇਹੋ ਜਿਹਾ ਪਾਣੀ ਆ ਰਿਹਾ ਸਾਡੇ ਘਰ।
ਸਰਕਾਰੀ ਪਾਣੀ ਦਾ ਹਾਲ, ਪਾਣੀ ਸਾਫ਼ ਕਰੋ।
ਕੋਈ ਨਹੀਂ।
ਡਰਾਈਵਰ ਸਾਹਿਬ, ਕੀ ਹਾਲ ਜੋ
ਹੈ? ਗੈਸ ਜਾਂ ਬਹੁਤ
ਕੀ ਕਰਨ ਡਿਆ ਗੈਸ ਪਾਈਪ?
ਅਸੀਂ ਉਹੀ ਦੇਖ ਰਹੇ ਹਾਂ ਕਿ ਕਿੱਥੇ ਕਿੱਥੇ ਵੜੇ ਨੇ।
ਤੇ ਜਦ ਪੈਸੇ ਨਹੀਂ ਗਾ।
ਲੈ, ਭਗਵੰਤ ਮਾਨ ਜੀ ਕਹਿੰਦੇ ਇੰਨਾ ਨੋਟ ਆ, ਇੰਨਾ ਨੋਟ ਆ।
ਨਹੀਂ, ਜੇ ਤੇ ਸ਼ੋਅ ਕਰਨਾ, ਕਿੱਥੇ ਗਿਆ? ਸਰਾਂ ਦੇ ਵਿੱਚ ਨਹੀਂ ਕਿਹਾ ਸੀ ਗੁਲਜ਼ਾਰ ਸਿੰਘ ਰਣੀਕੇ ਨੇ, ਅਸੀਂ ਸਰਪੰਚ ਨੂੰ ਜੀ 20 ਲੱਖ ਰੁਪਏ ਦੇਤਾ, ਉਹ ਗੋਠ ਪਿਆ। ਕਿੱਥੇ ਦਿੱਤਾ ਜੀ?
ਨਹੀਂ, ਸਕੂਲ ਇੰਨੀ ਹੋਲਡਿੰਗਾਂ ਲਗਾਉਂਦੇ ਪਏ ਹੋ, ਹੋਲਡਿੰਗਾਂ ਤੇ ਹੋਲਡਿੰਗਾਂ ਲਗਾਉਣ ਲੱਗ ਜਾਂਦੀਆਂ।
ਨਹੀਂ।
ਪੈਸਾ ਨਹੀਂ ਹੈਗਾ, ਪੈਸੇ
ਅਸੀਂ ਸੋਸ਼ਲ ਮੀਡੀਆ ਦੇ ਇੰਚਾਰਜ ਕਿਉਂ ਲਾਉਂਦੇ ਪਏ ਆ? ਅਸੀਂ ਮੀਡੀਆ ਇੰਚਾਰਜ ਕਿਉਂ ਲਾਉਂਦੇ ਪਏ ਆ?
ਕਿਹਨੂੰ ਲਾਇਆ ਜੀ?
ਭਾਈ, ਤੁਹਾਨੂੰ ਪਤਾ ਹੀ ਨਹੀਂ। ਲੱਗ ਗਏ ਸਾਰੇ।
ਕਿਹਨੂੰ ਲਾਇਆ ਦਾ ਜੇ?
ਚਲੋ।
ਮਾਲਕ ਹੈਗੇ ਉਹ ਮਾੜੇ, ਹੁਣ ਕਿੱਥੇ ਸਾਡੇ ਨਾਲ ਬੋਲਦੇ। ਸਰਕਾਰ ਬਣਨ ਤੋਂ ਪਹਿਲੇ ਫੁੱਲ ਮੁਕੇਸ਼ ਜੀ ਐਸਾ ਕਰ ਲਾਂਗੇ, ਐਸਾ ਕਰ ਲਾਂਗੇ, ਬਣ ਗਈ, ਨਜ਼ਰ ਨਹੀਂ ਮਿਲਾਉਂਦੇ, ਫੋਨ ਵੀ ਨਹੀਂ ਚੁੱਕਦੇ।
ਮੈਂ ਕਰਾਂ ਕੀ ਹੁਣ ਦੱਸੋ, ਮੈਂ ਕਰ ਕੀ ਸਕਦਾ? ਸਰਕਾਰ
ਸਰਕਾਰ ਬਣਾਤੀ ਤੁਹਾਡੀ, ਹੋਰ ਕੀ ਕਰਨਾ ਜੀ ਤੁਸੀਂ? ਹਜੇ ਵੀ ਰਹਿ ਗਿਆ ਕੁਛ?
ਮੇਰੀ ਗੱਲ ਸੁਣੋ। ਤੇ ਜੇ ਤੇ ਮੈਨੂੰ ਸਰਕਾਰ ਨੇ ਅਹੁਦਾ ਦੇਤਾ ਤੇ ਮੈਂ ਫਿਰ ਗੱਲ ਕਰਾਂ।
ਸਰਕਾਰ ਕੋਲੋਂ ਅਹੁਦਾ ਲਿੱਤਾ ਕਿਉਂ ਨਹੀਂ ਪੁਰਾਣੇ ਬੰਦੇ ਉਹਦੇ?
ਕਿਉਂ ਨਹੀਂ? ਇਹ ਹੁਣ ਸਰਕਾਰ ਨੂੰ ਚਾਹੀਦਾ।
ਲੈ, ਤੇ ਤੁਸੀਂ ਮੰਗੋਗੇ ਤਾਂ ਦਊਗੀ। ਬੱਚਾ ਰੋਂਦਾ ਤੇ ਮਾਂ ਦੁੱਧ ਦਿੰਦੀ ਹੈ।
ਚਲੋ, ਹੁਣ ਪਾਣੀ ਪੀ ਕੇ ਵੀ ਸੋ ਜਾਂਦੇ।
ਇਹ ਨਹੀਂ ਚੱਲਦਾ ਪਿਆ, ਇਹ ਨਹੀਂ ਚੱਲਦਾ ਪਿਆ, ਇਹ ਨਹੀਂ ਚੱਲਦਾ ਪਿਆ। ਇਹਦੀ ਟੈਨਸ਼ਨ ਹੋਇਆ ਉਦੋਂ ਚੱਲੂਗਾ ਜਦੋਂ ਮੂੰਹ ਤੁਹਾਡੇ ਵੱਲ ਕਰਾਂਗਾ। ਹਾਂ, ਇਹ ਤੇ ਭਰਾਵਾਂ ਵਾਲੀ ਗੱਲ ਕਰਦੇ ਪਏ ਆ।
ਤੁਹਾਨੂੰ ਪਤਾ ਹੀ ਕਿੰਨੀ ਮਿਹਨਤ ਕੀਤੀ, ਤੁਹਾਨੂੰ ਪਤਾ ਹੀ।
ਮੈਂ ਤਾਂ ਤੇ ਕਹਿਣਾ ਪਿਆ।
ਹੋਰ ਵੀ ਕੁਛ ਮਜਬੂਰੀਆਂ ਵੀ ਹੁੰਦੀਆਂ।
ਮਗਰ ਮਗਰ ਭੱਜੀ ਗਏ ਤੇ ਸਰਕਾਰ ਨੇ ਤੁਹਾਨੂੰ ਟਿਕਟ ਨਹੀਂ ਦਿੱਤੀ।
ਜੇ ਟਿਕਟ ਨਹੀਂ ਮਿਲੀ ਤੇ ਹੁਣ ਕੀ ਕਰ ਸਕਦੇ ਹਾਂ? ਹੁਣ ਅਸੀਂ ਆਪਣਾ ਐਮਐਲਏ ਆਪਣਾ ਬਣਾਵਾਂਗੇ, ਉਹ ਦੇ ਦੇਗਾ।
ਇਹ ਆਪਣਾ ਨਹੀਂ ਸੀ? ਇਹ ਆਪਣਾ ਨਹੀਂ ਸੀ? ਇੰਨਾ ਜ਼ੋਰ ਲਾਤਾ ਜੀ।
ਨਹੀਂ, ਆਪਣਾ ਤੇ ਹੈਗਾ ਸੀ, ਹੁਣ ਉਹਨੂੰ ਕੀ ਪਤਾ, ਸਾਨੂੰ ਕੀ ਪਤਾ ਕਿ ਇਹਨੇ ਕੀ ਕਰਨਾ। ਜਿਹੜੀਆਂ ਦੀਆਂ ਪਾਵਰਾਂ ਤੇ ਯੂਜ਼ ਕੀਤੀਆਂ, ਕੁਛ ਉਹਨੇ ਮਿਸਯੂਜ਼ ਕਰਤੀਆਂ ਪਾਵਰਾਂ ਆਪਣੀਆਂ। ਜਿੱਥੇ ਮਿਸਯੂਜ਼ ਕੀਤੀਆਂ, ਉੱਥੇ ਅਸੀਂ ਵੀ ਆ ਗਏ।
ਉਹ ਜੇ ਤੁਸੀਂ ਵੀ ਰਗੜੇ ਗਏ, ਹੈਨਾ?
ਕਿਉਂ ਭਾਈ?
ਐਵੇਂ ਥੋੜੀ ਕਹਿੰਦੇ ਲੋਕੀ ਵੀ ਬੰਦਾ ਪੀ ਕੇ ਹੀ ਸੱਚ ਬੋਲਦਾ, ਉਤਨਾ ਨਹੀਂ ਬੋਲਦਾ।
ਮਿਹਨਤ ਹੋਰ ਵੀ ਬੜੀ ਕਰਦੇ ਜੇ ਕਮਲ ਨਾਲ।
ਮਿਹਨਤ ਕਰਦੇ ਆ।
ਬੜੀ ਕਰਦੇ ਆ,
ਪਰ ਇਹ ਪਾਰਟੀ ਨੇ ਨਾ ਆਪਣੇ ਪੁਰਾਣੇ ਵਰਕਰ ਦਾ ਕਦੀ ਮੁੱਲ ਨਹੀਂ ਪਾਇਆ ਤੇ ਨਾ ਹੀ ਇਹਨੇ ਪਾਣਾ ਵਾ। ਤੁਹਾਡੇ ਮੂੰਹ ਤੇ ਕਹਿੰਦੇ ਆ।
ਉਹ ਤਾਂ ਹੈ ਹੀ ਹੈ।
ਤੁਸੀਂ ਭਾਵੇਂ ਸਵੇਰ ਨੂੰ 1000 ਕਾਂਗਰਸੀ, ਬੀਜੇਪੀ, ਅਕਾਲੀ ਦਲ ਵਾਲੇ ਸ਼ਾਮਿਲ ਕਰਵਾ ਦਿਓ, ਤੁਹਾਨੂੰ ਨਾ ਟੁੱਚ ਨਹੀਂ ਸਮਝਣਾ ਪਾਰਟੀ।
ਜਿਸ ਦਿਨ ਕਮਲ ਨਾ ਕੌਂਸਲਰ ਬਣਿਆ ਸੀ ਨਾ, ਤੇ ਗੋਲਡ ਕਲੱਬ ਦੇ ਵਿੱਚ, ਲਾਰੈਂਸ ਰੋਡ ਦੇ ਵਿੱਚ ਮੈਨੂੰ ਮਿਲਿਆ ਨਾ, ਉਹ ਮੈਨੂੰ ਕਹਿੰਦਾ, ਮੈਂ ਨਾ ਐਮਐਲਏ ਤਿਆਰੀ ਕਰਦਾ ਅਟਾਰੀ ਹਲਕੇ ਚੋਂ। ਉਹ ਮੈਂ ਕਿਹਾ, ਵੋਟ ਬਾਹਰ ਅਟਾਰੀ ਦੀ, ਅਟਾਰੀ 'ਚ ਤੇਰੇ ਚਾਰ ਬੂਥ ਪੈਂਦੇ ਆ, ਵੈਸਟ ਤੇਰੇ ਦੋ ਪੈਂਦੇ ਆ, ਛੇ ਬੂਥ ਆ ਤੇਰੇ 85 ਨੰਬਰ ਵਾਰਡ ਦੇ। ਤੂੰ ਵੈਸਟ 'ਚ ਆ, ਵੈਸਟ ਤੇਰੀ ਪਛਾਣ ਬਣੀ ਹੈ, ਤੇਰਾ ਘਰ ਜੱਦੀ ਵੈਸਟ 'ਚ ਗਵਾਲ ਮੰਡੀ 'ਚ ਹੈ। ਮੈਂ ਕਿਹਾ ਇੱਕ ਤਾਂ ਤੈਨੂੰ 85 ਨੇ ਸਪੋਰਟ ਕਰ ਦੇਣੀ, ਇੱਕ ਤੈਨੂੰ ਗਵਾਲ ਮੰਡੀ ਨੇ ਵੀ ਕਰ ਦੇਣੀ ਹੈ, ਬਾਕੀ ਅਸੀਂ ਤੇ ਭਰਾ ਦੇ ਨਾਲ ਜੁੜੇ ਹੋਏ ਹਾਂ।
ਹੈਲੋ, ਉਹਨੂੰ ਦੁੱਧ ਲੈ ਜਾਓ।
ਕਿਉਂ ਭਾਜੀ?
ਦੁੱਧ ਲੈ ਆਓ, ਬੰਦ ਕਰ।
ਫਿਰ ਭਰਾ ਨੂੰ ਕਿਹਾ ਕਿ ਤੂੰ 85 ਤਿਆਰੀ ਕਰ। ਅੱਜ 85 ਦੇ ਵਿੱਚ ਮੇਰਾ ਭਰਾ ਦਾਅਵੇਦਾਰੀ ਇਹੋ ਜਿਹੀ ਠੋਕੀ ਗਈ ਹੈ ਕਿ ਸੋਨੀ ਵਰਗਾ ਵੀ ਇਹਨੂੰ ਆ ਜਾਏ ਨਾ, ਤੇ ਮਿੱਟੀ 'ਚ ਮਲੀਨ।
ਮੈਂ ਸਵੇਰੇ ਮਿਲਣਾ ਉਹਨੂੰ, ਪਰਸੋਂ ਮਿਲੂਗਾ, ਕੱਲ੍ਹ ਨਹੀਂ ਮਿਲੇਗਾ। ਸ਼ਾਇਦ ਕੱਲ੍ਹ ਹੀ ਮਿਲਾਂ।
ਮੇਰਾ
ਲਾਈਸੈਂਸ।
ਇਹ ਕੱਲ੍ਹ ਉਹਨਾਂ ਨੇ ਜਾਣਾ ਹੈ।
ਪਰਸੋਂ ਮਿਲਣਾ।
ਚੰਡੀਗੜ੍ਹ। ਉਹਨਾਂ ਨੇ
ਕੱਲ੍ਹ ਤੇ ਸਾਰੇ ਹੀ ਚੰਡੀਗੜ੍ਹ, ਸਾਰੇ ਐਮਐਲਏ ਚੰਡੀਗੜ੍ਹ।
ਚੰਡੀਗੜ੍ਹ ਕੱਲ ਬੁਲਾਇਆ ਸ਼ਾਮ ਨੂੰ ਤੇ ਉਹਨਾਂ ਨੇ ਆਣਾ 31 ਰਾਤ। ਉਸ ਤੋਂ ਬਾਅਦ ਚੱਲਣਾ।
ਮੇਰਾ ਹਿਰਾਸਤ ਵਿੱਚ ਕੀ ਨਾ?
ਮੈਂ ਵੀ ਚੱਲਾਂ ਕੱਲ। ਕੱਲ ਅਸੀਂ ਚੰਡੀਗੜ੍ਹ ਚੱਲੇ।
ਤੁਸੀਂ ਚੱਲੇ ਜੀ?
ਹਾਂ।
ਉੱਥੇ ਕਿੱਥੋਂ ਕਿੱਥੋਂ ਜਾਣਾ ਜੀ?
ਆਪਾਂ ਤੇ ਆਪਣੀ ਆਪਣੀ ਜਿਹੜੀ ਸੈਂਟਰ ਟੀਮ ਹੈ ਉਹ ਮਿਲਾਂਗੇ।
ਮੇਰਾ ਭਾਈ ਲਾਇਸੈਂਸ ਨਾ ਉੱਥੇ ਰੇਸ਼ਮ ਨੂੰ ਉੱਥੇ ਹਟਾਇਆ ਜਾਣ ਬੁੱਝ ਕੇ।
ਕਿੰਨੇ?
ਸੀਪੀ ਦੇ ਰਿਟਰਨ ਹੈਗੇ।
ਤੇ ਭਾ ਨੂੰ ਕਹਦੇ 1 ਮਿੰਟ ਦਾ ਕੰਮ ਹੈ ਭਾ, ਲਾਇਸੈਂਸ ਉਹ ਲੋਕੀ ਕਹਿੰਦੇ ਬਣਾ ਦਿਓ, ਉਹ ਬਣਾ। ਤੁਸੀਂ ਕਹਿੰਦੇ ਦੋ ਦੋ ਦੇ ਜ਼ਰੂਰੀ ਬਣਾ ਦਿਓ।
ਹੈਂ? ਗੁਜਰਾਤ ਗੈਸ ਏਜੰਸੀ ਦੇ ਲੇਬਰ ਕਹਿ ਰਹੇ ਆਪਣੇ ਆਪ ਨੂੰ ਇਹ ਭਾਈ ਸਾਹਿਬ। ਭਾਈ, ਕੀ ਨਾਮ ਹੈ ਜੀ ਆਪਣਾ? ਕੀ ਨਾਮ ਜੀ?
ਉਹ ਸਰ ਤੁਸੀਂ ਆ ਤੇ
ਉਹ ਗੱਲ ਤੇ ਸੁਣ।
ਨਾਮ ਦੱਸੋ ਜੀ।
ਉਹ ਨਹੀਂ ਸਰ, ਮੈਂ
ਨਾਮ ਤਾਂ ਬੋਲੋ। ਆ ਜਾਓ ਜੀ। ਭਾਜੀ, ਜਿਹੜਾ ਸੀਵਰੇਜ ਦਾ ਕੰਮ ਚੱਲ ਰਿਹਾ ਸੀ, ਕਿਉਂ ਰੋਕ ਦਿੱਤਾ ਗਿਆ ਔਰ ਜਿਹੜੀ ਇੱਥੇ ਗੈਸ ਲੀਕ ਹੋਈ ਹੈ, ਕੀ ਕਹੋਗੇ ਜੀ?
ਬ੍ਰਦਰ, ਇਦਾਂ ਹੈਗਾ ਕਿ ਜਿਹੜੀ ਇਹ ਗੈਸ ਪਾਈਪਲਾਈਨ ਵਾਲੇ ਹੈਗੇ ਆ, ਗੁਜਰਾਤ ਕੰਪਨੀ ਵਾਲੇ, ਅਸੀਂ ਇਹਨਾਂ ਨੂੰ ਪਿਛਲੇ 7 ਡੇਜ਼ ਤੋਂ ਕਹਿ ਰਹੇ ਆ ਕਿ ਬਈ ਸਾਡੀ ਇੱਥੇ ਸੀਵਰੇਜ ਦਾ ਕੰਮ ਚੱਲਣਾ, ਜਿਹੜੀ ਕਿ ਸਾਡੀ ਪਿਪਲੀ ਸਾਹਿਬ ਗੁਰਦੁਆਰਾ ਰੋਡ, ਸਮਿਟਰੀ ਬਾਜ਼ਾਰ, ਸਾਡਾ ਮਹਾਵੀਰ ਗਲੀ, ਕਪੂਰਾਂ ਵਾਲੀ ਗਲੀ ਔਰ ਸਾਡੀ ਕਬਰ ਵਾਲੀ ਗਲੀ, ਇਸ ਜਿੰਨਾ ਸਮੁੱਚਾ ਇਲਾਕਾ ਹੈਗਾ ਜੀ, ਇਹਦੇ ਵਿੱਚ ਸੀਵਰੇਜ ਲਾਈਨ ਸਾਡੀ ਜਿਹੜੀ ਉੱਥੋਂ ਡਾਟ ਦੇ ਵਿੱਚ ਜਾ ਰਹੀ, ਉਹ ਲਾਈਨ ਡੈੱਡ ਹੋ ਚੁੱਕੀ ਹੈ ਜੀ। ਔਰ ਉਹ ਜਿਹੜੀ ਲਾਈਨ ਹੈ, ਉਹ ਸਾਡੀ ਲਾਈਨ ਬੈੱਡ ਲੈਵਲ ਤੇ ਕੋਈ ਲਗਭਗ 8 ਤੋਂ 10 ਫੀਟ ਦੇ ਉੱਤੇ ਹੈਗੀ ਹੈ ਜੀ। ਅਸੀਂ ਪਿਛਲੇ 7 ਡੇਜ਼ ਤੋਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਬਈ ਜਿਹੜੀ ਬ੍ਰਦਰ, ਜਿਹੜੀ ਤੁਹਾਡੀ ਗੈਸ ਲਾਈਨ ਹੈ, ਇਹਨਾਂ ਜਿਹੜੇ ਹੈਡ ਆਫ the department ਨੇ, ਸਤਿਅਨ ਤਨਵੇਦੀ ਜੀ ਨੇ, ਹੈਡ ਆਫ ਡਿਪਾਰਟਮੈਂਟ ਨੇ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਜੀ ਆਪਣੀ ਜਿਹੜੀ ਲਾਈਨ ਹੈ ਗੈਸ, ਇਹਨੂੰ ਸ਼ਿਫਟ ਕਰੋ ਇੱਥੋਂ। ਇਹਨਾਂ ਦੀ ਇੱਕ ਗੈਸ ਲਾਈਨ ਹੈ ਜਿਹੜੀ ਸਾਡੀ ਸੀਵਰੇਜ ਦੀ ਹੋਦੀ ਚੋਂ ਨਿਕਲੀ ਹੈ, ਜਿਹਦੇ ਕਰਕੇ ਸਾਡਾ ਸੀਵਰੇਜ ਦਾ ਲਾਈਨ ਜਿਹੜਾ ਉਹ ਡੈੱਡ ਹੋ ਚੁੱਕਿਆ ਹੈਗਾ। ਅਸੀਂ ਬੜੀ ਮੁਸ਼ਕਲ ਕਾਰਪੋਰੇਸ਼ਨ ਨੂੰ ਕਹਿ ਕੇ ਤਾਂ ਇਹਦੇ ਵਿੱਚ 18 ਇੰਚ ਦਾ ਸੀਵਰੇਜ ਲਾਈਨ ਪਾਉਣ ਲੱਗੇ ਹੈਗੇ ਆ ਜੀ, ਜਿਹੜਾ ਕਿ ਸਾਡਾ 8 ਤੋਂ 10 ਫੁੱਟ ਲੈਵਲ ਦੇ ਉੱਤੇ ਜਾਣਾ ਹੈਗਾ ਜੀ। ਚਲੋ, ਇਹਨਾਂ ਨੂੰ ਆਪਾਂ 7 ਦਿਨ ਤੋਂ ਕਹਿ ਰਹੇ, 7 ਦਿਨ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ ਜੀ। ਐਟ the and ਅਸੀਂ ਇਹਨਾਂ ਨੂੰ ਅੱਜ ਕਿਹਾ ਕਿ ਅਸੀਂ ਅੱਜ ਲਾਈਨ ਪਾ ਰਹੇ ਹਾਂ। ਸੋ ਇਹਨਾਂ ਨੇ ਆਪਣੀ ਇੱਥੇ ਟੀਮ ਭੇਜੀ, ਜਿਹੜੀ ਕਿ ਟੀਮ ਨੂੰ ਕੁਝ ਨਹੀਂ ਆਂਦਾ, ਉਹਨਾਂ ਨੂੰ ਕੋਈ ਨੌਲੇਜ ਨਹੀਂ ਆ ਕਿ ਗੈਸ ਲਾਈਨ ਜਿਹੜੀ ਇਹਨਾਂ ਦੀ ਪਾਈਪ ਲਾਈਨ ਹੈ, ਉਹ ਕਿਸ ਲੈਵਲ ਤੇ ਹੈਗੀ ਹੈ ਜੀ। ਜਦ ਦੇ ਟੀਮ ਇਹੀ ਆਪਣੀ, ਜਿਹੜੇ ਸਾਡੇ ਜੇਈ ਸਾਹਿਬ ਨੇ, ਸਾਡੀ ਜਿਹੜੇ ਟੀਮ ਮੈਂਬਰਸ ਨੇ ਕਾਰਪੋਰੇਸ਼ਨ ਦੇ, ਉਹ ਸਾਰੇ ਇੱਥੇ ਹੀ ਨੇ, ਮੌਜੂਦ ਨੇ। ਉਹਨਾਂ ਨੇ ਜਦੋਂ ਲਾਗੇ ਖਲੋ ਗਏ, ਕਹਿੰਦੇ ਜੀ 4 ਫੁੱਟ ਤੇ ਸਾਡੀ ਗੈਸ ਲਾਈਨ ਆ ਤੇ ਤੁਸੀਂ 3 ਫੁੱਟ ਤੱਕ ਕੰਮ ਕਰੋ, 3 ਫੁੱਟ ਤੋਂ ਬਾਅਦ ਤੁਸੀਂ ਥੋੜਾ ਮੈਨੂਅਲ ਕੰਮ ਕਰ ਲਓ। ਸੋ ਅਸੀਂ ਇਹਨਾਂ ਦੀ ਤੇ ਸਾਡੀ ਕਾਰਪੋਰੇਸ਼ਨ ਦੀ ਸੁਪਰਵਿਜ਼ਨ ਵਿੱਚ ਸਾਡਾ ਕੰਮ ਚੱਲ ਰਿਹਾ ਜੀ। ਇਹਨਾਂ ਦਾ ਕੀ ਹੋਇਆ ਜੀ, ਇਹਨਾਂ ਦਾ ਜਦੋਂ ਅਸੀਂ 2 ਫੁੱਟ ਗਏ ਆ, ਲਗਭਗ 2 ਤੋਂ 2.5 ਫੁੱਟ, ਤੇ ਇਹਨਾਂ ਦੀ ਇੱਕ ਲਾਈਨ ਡੈਮੇਜ ਹੋ ਗਈ ਜੀ। ਉਹ ਇਹ ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ ਸਾਡੀ 2, 2.25, 2.5 ਫੁੱਟ ਤੇ ਸਾਡੀ ਲਾਈਨ ਹੈਗੀ ਆ। ਤੇ ਜਿਹੜੀ ਇਹਨਾਂ ਦੀ ਰੈਸਕਿਊ ਟੀਮ ਹੈ ਜੀ, ਰੈਸਕਿਊ ਟੀਮ ਦਾ ਇਹ ਕੰਮ ਹੁੰਦਾ ਸੀ ਕਿ ਜੇ ਮੰਨ ਲਓ ਕੋਈ ਮਿਸ ਹੈਪਨਿੰਗ ਹੁੰਦੀ ਆ ਤਾਂ ਉਹ ਵਾਲ ਦੇ ਲਾਗੇ ਰਵੇ ਜੀ, ਜਦ ਕਿ ਰੈਸਕਿਊ ਟੀਮ ਦੇ ਜਿਹੜੇ ਮੁੰਡੇ ਨੇ, ਉਹਨਾਂ ਨੂੰ ਕੰਮ ਆਂਦਾ ਹੀ ਨਹੀਂ। ਉਹ ਕੀ ਕਰਦੇ, ਉਹ ਇਹਨਾਂ ਨੇ ਕੋਈ ਲਫੰਡਰ ਇਹਨਾਂ ਨੇ ਭਰਤੀ ਕੀਤੇ ਆ ਬਦਮਾਸ਼ ਟਾਈਪ ਦੇ ਮੁੰਡੇ, ਜਿਨ੍ਹਾਂ ਨੂੰ ਕੁਝ ਆਂਦਾ ਨਹੀਂ ਆ। ਉਹਨਾਂ ਨੂੰ ਇੱਕ ਕੰਮ ਆਂਦਾ, ਬਦਮਾਸ਼ੀ। ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਲਾਈਨ ਹੈ, ਜੇ ਲਾਈਨ ਡੈਮੇਜ ਹੋ ਜਾਏ ਤੇ ਉਸ ਤੋਂ ਬਾਅਦ ਕੀ ਕਰਨਾ ਹੈਗਾ ਜੀ। ਬੜੀ ਮੁਸ਼ਕਲ ਇਹਨਾਂ ਨੇ ਕਰ ਕਰਾ ਕੇ ਅੱਧੇ ਪੌਣੇ ਘੰਟੇ ਤੋਂ ਬਾਅਦ ਜਾ ਕੇ ਇਹਨਾਂ ਨੇ ਉਹ ਗੈਸ ਬੰਦ ਕੀਤੀ ਹੈ ਜੀ। ਇਹ ਇਹਨਾਂ ਨੇ ਕੀਤਾ ਹੈ ਜੀ ਔਰ ਇਹ ਗੁਜਰਾਤ ਗੈਸ ਲਾਈਨ ਦਾ ਬੜਾ ਵੱਡਾ ਫੇਲੀਅਰ ਹੈ ਜੀ। ਔਰ ਜਿਹੜੀ ਇਹਨਾਂ ਦੀ ਇੱਕ ਸਟੀਲ ਲਾਈਨ ਹੈ, ਜਿਹੜੀ ਇਹ ਕਹਿ ਰਹੇ ਸਾਡੀ 4 ਫੀਟ ਦੇ ਉੱਤੇ ਹੈਗੀ ਆ, ਜੇ ਅਸੀਂ ਇਹਨਾਂ ਨੂੰ ਕਿਹਾ ਕਿ ਉਹ ਲਾਈਨ ਬੰਦ ਕਰ ਦਿਓ, ਉਹਦੇ ਬਾਰੇ ਇਹ ਜਵਾਬ ਦਿੰਦੇ ਨੇ ਕਿ ਉਹ ਲਾਈਨ ਸਾਡੀ ਬਠਿੰਡਾ ਤੋਂ ਚੱਲਦੀ ਆ, ਉਹ ਇੱਥੋਂ ਨਹੀਂ ਬੰਦ ਹੋਣੀ, ਬਠਿੰਡਾ ਤੋਂ ਹੋਣੀ ਆ। ਔਰ ਜੇ ਕੱਲ ਨੂੰ ਮੰਨ ਲਓ ਸ਼ਹਿਰ ਦੇ ਵਿੱਚ ਕੋਈ ਕੰਮ, ਇਹਦਾ ਮਤਲਬ ਆਪਾਂ ਕੋਈ ਕੰਮ ਕਰਾ ਹੀ ਨਹੀਂ ਸਕਦੇ, ਆਪਾਂ ਵਾਟਰ ਪਾਈਪ ਲਾਈਨ ਨਹੀਂ ਪਾ ਸਕਦੇ, ਆਪਾਂ ਸੀਵਰੇਜ ਲਾਈਨ ਨਹੀਂ ਪਾ ਸਕਦੇ। ਇਹ ਅੱਗੋਂ ਕਿਸੇ ਨੂੰ ਡਾਈ ਨਹੀਂ ਦਿੰਦੇ। ਜੇ ਇਹਨਾਂ ਨਾਲ ਗੱਲ ਕਰੋ ਤੇ ਕੋਈ ਜਵਾਬ ਨਹੀਂ ਦਿੰਦੇ। ਇਹਦਾ ਮਤਲਬ ਆਪਾਂ ਸ਼ਹਿਰ ਵਾਸੀਆਂ ਦਾ ਕੰਮ ਹੋਣੀ ਤੇ ਕਰਾਂਗੇ ਨਹੀਂ। ਇਹ ਚੀਜ਼ ਹੋ ਗਈ ਨਾ ਜੀ।
ਲੱਗਦਾ ਨਹੀਂ ਕਿ ਇੱਥੇ ਡੇਅਰੀ ਮਾਰਕੀਟ ਵੀ ਆ, ਹੋਰ ਵੀ ਜਿਹੜੀਆਂ ਖਾਣ ਪੀਣ ਦੀਆਂ ਦੁਕਾਨਾਂ ਨੇ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ?
ਭਾਜੀ, ਇਹ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਆ। ਇਹਦੇ ਪਿਪਲੀ ਸਾਹਿਬ ਗੁਰਦੁਆਰਾ ਲਾਗੇ ਆ, ਇਹ ਤੇ ਸਮਝੋ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਕਿ ਕੋਈ ਮਿਸ ਹੈਪਨਿੰਗ ਨਹੀਂ ਹੋਈ, ਨਹੀਂ ਤੇ ਇਹਨਾਂ ਵੱਲੋਂ ਕੋਈ ਘਾਟ ਹੈਗੀ ਨਹੀਂ ਸੀ। ਇਹ ਅੱਜ ਇੱਥੇ ਬਲਾਸਟ ਹੀ ਹੋਣਾ ਸੀ ਜੋ ਸਿਸਟਮ ਹੈਗਾ ਸੀ, ਤੇ ਆਂਦਾ ਇਹਨਾਂ ਨੂੰ ਕੁਛ ਹੈਗਾ ਨਹੀਂ ਕਿਸੇ ਨੂੰ। ਫਿਰ ਸਭ ਤੋਂ ਵੱਡੀ ਗੱਲ, ਇਹਨਾਂ ਕੋਲ ਕੋਈ ਡਿਜ਼ਾਈਨ ਚਾਰਟ ਨਹੀਂ ਹੈਗਾ। ਦੱਸੋ, ਔਰ ਤੁਸੀਂ ਬਲੀਵ ਕਰੋਗੇ, ਇੱਕ ਜਗ੍ਹਾ ਤੋਂ ਮਤਲਬ 2-2.5 ਫੁੱਟ ਤੋਂ ਤਿੰਨ ਤਿੰਨ ਗੈਸ ਪਾਈਪਲਾਈਨ ਜਾ ਰਹੀਆਂ ਨੇ। ਇੱਕ ਸਟੀਲ ਗੈਸ ਪਾਈਪਲਾਈਨ ਜਾ ਰਹੀ ਆ, ਇੱਕ ਸਾਡੇ ਸੀਵਰੇਜ ਦੇ ਵਿੱਚੋਂ ਜਾ ਰਹੀ ਆ, ਜਿਹੜੀ ਕਿ 8 ਫੁੱਟ 9 ਫੁੱਟ ਇਹਨਾਂ ਨੇ ਸਾਡੇ ਬੈੱਡ ਲੈਵਲ ਤੇ ਪਾਈ ਆ। ਮੈਂ ਹੁਣ ਇਹ ਤੁਹਾਨੂੰ ਇੱਕ ਵਾਰੀ ਮੈਂ ਸ਼ਾਇਦ ਤੁਸੀਂ ਦੇਖੀ ਵੀ ਸੀ। ਔਰ ਇੱਕ ਇਹਨੇ 2 ਫੁੱਟ ਤੇ ਜਾ ਰਹੀ, ਇੱਕੇ ਜਗ੍ਹਾ ਤੋਂ ਤਿੰਨ ਤਿੰਨ ਗੈਸ ਲਾਈਨ ਜਾ ਰਹੀਆਂ ਨੇ।
ਇਹਨਾਂ ਦਾ ਕੋਈ ਅਧਿਕਾਰੀ ਵੱਡਾ ਕੋਈ ਇੱਥੇ ਮੌਕੇ ਤੇ ਪਹੁੰਚੇ ਨੇ?
ਬਿਲਕੁਲ ਨਹੀਂ ਜੀ। ਸਤਿਅਨ ਤ੍ਰਿਵੇਦੀ ਜੀ ਨਾਲ ਮੇਰੀ ਪਿਛਲੇ 7 ਦਿਨ ਤੋਂ ਗੱਲ ਹੋ ਰਹੀ ਹੈ ਜੀ, ਔਰ ਹੁਣ ਵੀ ਮੈਂ ਇੱਕ ਘੰਟੇ ਤੋਂ ਉਹਨਾਂ ਨੂੰ ਕੰਟੀਨਿਊਸਲੀ ਫੋਨ ਕਰ ਰਿਹਾ। ਮੇਰੇ ਫੋਨ ਦੇ ਵਿੱਚ ਰਿਕਾਰਡ ਹੈ ਕਿ ਮੈਂ ਉਹਨਾਂ ਨੂੰ ਕਿੰਨੀ ਵਾਰੀ ਫੋਨ ਕੀਤਾ ਹੈਗਾ। ਹੱਲੇ ਵੀ ਹੁਣ ਵੀ ਮੇਰੀ ਤੁਹਾਡੇ ਤੋਂ 2 ਮਿੰਟ ਪਹਿਲਾਂ ਗੱਲ ਹੋਈ ਆ। ਇਹ ਹੁਣ ਆ ਗੈਸ ਲੀਕ ਹੋਈ ਨੂੰ 1 ਘੰਟਾ 1.5 ਘੰਟਾ ਹੋ ਚੱਲਿਆ ਹੈਗਾ, ਤੇ 2 ਮਿੰਟ ਪਹਿਲਾਂ ਗੱਲ ਹੋਈ, ਕਹਿੰਦੇ ਜੇ ਅੱਧੇ ਪੌਣੇ ਘੰਟੇ ਤੱਕ ਸਾਡੀ ਟੀਮ ਆ ਜਾਂਦੀ ਆ, ਸਾਡੇ ਇੰਜੀਨੀਅਰ ਆ ਜਾਂਦੇ ਹੈਗੇ। ਇਹ ਇਹਨਾਂ ਦਾ ਜਵਾਬ ਹੈ ਜੀ।
ਅੱਜ ਤੱਕ ਕੋਈ ਇੱਥੇ ਪਹੁੰਚੀ ਹੈ ਟੀਮ?
ਬਿਲਕੁਲ ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ। ਟਾਈਮ 10:45 ਦਾ ਹੋ ਚੱਲਿਆ ਜੀ, ਹਲੇ ਤਾਂ ਕੋਈ ਨਹੀਂ ਆਇਆ ਜੀ। ਇਹ ਲਗਭਗ 10:15, 10:20 ਦੇ ਇਹਨਾਂ ਦੀ ਲਾਈਨ ਲੀਕ ਹੋ ਗਈ ਸੀ ਜੀ, ਔਰ ਤੁਸੀਂ ਟਾਈਮ ਦੇਖ ਲਓ ਜੀ, ਹਲੇ ਤੱਕ ਕੋਈ ਨਹੀਂ ਆਇਆ।
ਹੁਣ ਇਹਨੂੰ ਬੰਦ ਕੀਤਾ ਗਿਆ ਫਿਲਹਾਲ ਜਾਂ ਹਜੇ ਲੀਕੇਜ ਚੱਲ ਰਹੀ?
ਇੱਦਾਂ ਜੀ, ਜਿਹੜੀ 2 ਫੁੱਟ ਦੇ ਇਹਨਾਂ ਦੀ 2.25 ਫੁੱਟ ਦੇ ਜਿਹੜੀ ਲਾਈਨ ਪਈ ਹੈ ਜੀ, ਉਹਨੂੰ ਤਾਂ ਫਿਲਹਾਲ ਬੰਦ ਕੀਤਾ ਜੀ। ਜਿਹੜੀ ਇਹ ਕਹਿ ਰਹੇ ਆ ਸਾਡੀ 4 ਫੁੱਟ ਦੇ ਆ, ਹੁਣ ਉਹਦਾ ਇਹਨਾਂ ਕੋਲ ਕੋਈ ਸਵਿਚ ਹੀ ਨਹੀਂ ਆ, ਉਹ ਬਿਨਾਂ ਸਵਿਚ ਤੋਂ ਹੀ ਚੱਲਣ ਡਈ ਹੈ ਜੀ। ਉਹ ਜੇ ਕਿਤੇ ਲੀਕ ਹੋ ਗਈ ਤਾਂ ਅੰਮ੍ਰਿਤਸਰ ਤਾਂ ਉੱਡੇਗਾ ਹੀ ਉੱਡੇਗਾ ਜੀ।
ਲੱਗਦਾ ਨਹੀਂ ਹੈ ਕਿ ਜਿਹੜੇ ਸੀਵਰੇਜ ਦੇ ਕੰਮ ਹੋਣ ਵਾਲੇ ਆ, ਜਿਵੇਂ ਪਿਪਲੀ ਸਾਹਿਬ ਗੁਰਦੁਆਰਾ ਹੈ, ਕਪੂਰਾਂ ਵਾਲੀ ਗਲੀਆਂ ਨੇ, ਹੋਰ ਜਿਹੜੇ ਨਾਲ ਲੱਗਦੇ ਏਰੀਏ ਨੇ, ਉੱਥੇ ਗੰਦਾ ਪਾਣੀ ਸੀਵਰੇਜ ਦਾ ਜਿਹੜਾ ਉਹ ਜਾ ਰਿਹਾ ਵਾ, ਕਿਆ ਲੋਕਾਂ ਨੂੰ ਹਜੇ ਇਸੇ ਤਰ੍ਹਾਂ ਹੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ ਜਾਂ ਉਹਦਾ ਕੋਈ ਹੱਲ ਵੀ ਨਿਕਲੇਗਾ?
ਭਾਜੀ ਦੇਖੋ ਜੀ, ਅਸੀਂ ਤਾਂ ਕੰਮ ਹਰ ਹਾਲ ਵਿੱਚ ਆਪਣਾ ਕਰਵਾਉਣਾ ਹੈ ਜੀ, ਚਾਹੇ ਜੋ ਮਰਜ਼ੀ ਹੋ ਜਾਏ ਜੀ। ਇਹ ਤਾਂ ਗੈਸ ਪਾਈਪ ਲਾਈਨ ਵਾਲਿਆਂ ਨੂੰ ਸੋਚਣਾ ਪਏਗਾ ਕਿ ਉਹਨਾਂ ਨੇ ਕੀ ਕਰਨਾ ਹੈਗਾ ਜੀ। ਅਸੀਂ ਇੰਨਾ ਕਰਕੇ ਆਪਣੇ ਇਲਾਕੇ ਵਾਲਿਆਂ ਨੂੰ ਗੰਦਾ ਪਾਣੀ ਨਹੀਂ ਪੀਣ ਦੇਵਾਂਗੇ ਜੀ। ਖਾਲੀ ਗੱਲ ਸੀਵਰੇਜ ਦੀ ਨਹੀਂ ਹੈ ਇਹਦੇ ਵਿੱਚ ਜੀ। ਸੀਵਰੇਜ ਜਦੋਂ ਸਾਡੇ, ਮੈਂ ਇੱਕ ਤੁਹਾਨੂੰ ਟੈਕਨੀਕਲ ਚੀਜ਼ ਦੱਸਦਾ, ਜਦੋਂ ਸਾਡੇ ਸੀਵਰੇਜ ਭਰਦੇ ਆ ਨਾ ਜੀ, ਸਾਡਾ ਪੀਣ ਵਾਲਾ ਪਾਣੀ ਵੀ ਨਾਲ ਗੰਦਾ ਹੋ ਜਾਂਦਾ ਹੈ ਜੀ। ਔਰ ਪੀਣ ਵਾਲਾ ਪਾਣੀ ਤਾਂ ਤੁਹਾਨੂੰ ਪਤਾ ਉਹ ਤੇ ਬੇਸਿਕ ਨੀਡ ਹੈ, ਪੀਣ ਵਾਲੇ ਪਾਣੀ ਬਿਨਾਂ ਤਾਂ ਸਾਡਾ ਕੰਮ ਚੱਲਣਾ ਨਹੀਂ ਹੈ ਨਾ ਜੀ। ਔਰ ਅਸੀਂ ਆਪਣੇ ਇਲਾਕੇ ਵਾਲਿਆਂ ਨੂੰ ਪੀਣ ਵਾਲਾ ਪਾਣੀ ਕਿੱਦਾਂ ਗੰਦਾ ਦੇ ਦੇ ਸਕਦੇ? ਉਹਨਾਂ ਨੂੰ ਬੜੀ ਉਮੀਦਾਂ ਨੇ ਸਾਡੇ ਕੋਲ। ਇਹ ਸਾਡੇ ਕੋਲ ਇਲਾਕਾ ਅੱਜ ਕੋਈ 20 22 ਸਾਲ ਬਾਅਦ ਆਇਆ ਜੀ। ਔਰ ਇਹਨਾਂ ਨੇ ਜਦੋਂ ਅਸੀਂ ਇਹਨਾਂ ਦੇ ਇਲਾਕੇ 'ਚ ਗਏ ਸੀ ਫਸਟ ਟਾਈਮ, ਇਹਨਾਂ ਦੀ ਇੱਕੋ ਡਿਮਾਂਡ ਸੀ ਕਿ ਸਾਡਾ ਸੀਵਰੇਜ ਔਰ ਪੀਣ ਵਾਲਾ ਪਾਣੀ ਸਹੀ ਹੋਣਾ ਚਾਹੀਦਾ। ਐਜ਼ ਪਰ ਪ੍ਰੋਮਿਸ ਅਸੀਂ ਆਪਣਾ ਉਹ ਵਾਲਾ ਕੰਮ ਕਰ ਰਹੇ ਹਾਂ ਜੀ। ਪਰ ਜੋ ਇਹ ਗੈਸ ਪਾਈਪ ਲਾਈਨ ਦੀ ਜੋ ਗੁਜਰਾਤ ਦੀ ਇਹ ਹੁਣ ਤੱਕ ਦਾ ਇਹ ਆਪਣਾ ਸਿਸਟਮ ਹੈ ਜੀ, ਇਹ ਤਾਂ ਸਾਨੂੰ ਇਹ ਤਾਂ ਕੰਮ ਕੋਈ ਹੋਏਗਾ ਹੀ ਨਹੀਂ ਜੀ। ਸਾਡੇ ਜਿੰਨੇ ਡਿਵੈਲਪਮੈਂਟ ਦੇ ਕੰਮ ਹੋਣਗੇ ਨਹੀਂ, ਇਹ ਤਾਂ ਰੁਕੇ ਹੀ ਰਹਿਣਗੇ ਜੀ ਇੱਦਾਂ ਤਾਂ।
ਕਿਆ ਇਸ ਸੰਬੰਧੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਤੱਕ ਕੋਈ ਇਨਫੋਰਮੇਸ਼ਨ?
ਇਹਦੇ ਵਿੱਚ ਜੀ ਜਿਹੜੇ ਸਾਡੇ ਕਾਰਪੋਰੇਸ਼ਨ ਦੇ ਹਾਇਰ ਸਾਡੇ ਹੈਗੇ ਨੇ, ਸਾਡੇ ਕਮਿਸ਼ਨਰ ਸਾਹਿਬ ਨੇ, ਸਾਡੇ ਜੇਸੀ ਸਾਹਿਬ ਨੇ, ਐਡੀਸ਼ਨਲ ਕਮਿਸ਼ਨਰ ਸਾਹਿਬ ਨੇ, ਉਹਨਾਂ ਦੀ ਨੌਲੇਜ ਚੋਂ ਆਪਾਂ ਨਿਕਾਲਤਾ ਹੈ ਜੀ ਕਿ ਇਹਨਾਂ ਦਾ ਐਟੀਟਿਊਡ ਵੀ ਦੱਸਤਾ ਜੀ ਕਿ ਇਹ ਕਿੱਦਾਂ ਦਾ ਇਹਨਾਂ ਦਾ ਐਟੀਟਿਊਡ ਆ, ਕਿੱਦਾਂ ਦਾ ਬਿਹੇਵੀਅਰ ਹੈ ਜੀ ਇਹਨਾਂ ਦਾ ਜੀ। ਔਰ ਅਸੀਂ ਆਪਣੇ ਜਿਹੜਾ ਜਿੰਨਾ ਡਿਪਾਰਟਮੈਂਟ ਉਹਦੀ ਨੌਲੇਜ ਚੋਂ ਲੈਣ ਦਾ ਜੀ। ਇਹ ਹੁਣ ਗੁਜਰਾਤ ਗੈਸ ਨੇ ਕੀ ਕੀਤਾ, ਇਹ ਤਾਂ ਉਹੀ ਦੱਸ ਪਾਣਗੇ ਜੀ। ਜੋ ਸਾਡੀ ਨੌਲੇਜ ਦੇ ਅਕੋਰਡਿੰਗਲੀ ਇਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ। Thank you.